ਢਿੱਲੋਂ ਦੇ ਬੇਟੇ ਸ- ਨਾਲ ਮੇਰੇ ਖੜੇ ਆ ਤੇ ਉਹਨਾਂ ਨੇ ਆਪਣੀ ਉੱਥੋਂ ਦੀ ਲੀਡਰਸ਼ਿਪ ਨੇ, ਵਰਕਰਾਂ ਨੇ ਇਕੱਠੇ ਹੋ ਕੇ ਆ ਸਾਰਾ ਸਮਾਨ ਭੇਜਿਆ। ਅਸੀਂ ਹੁਣ ਕਰਤਾਰਪੁਰ ਕੋਰੀਡੋਰ ਤੇ ਉੱਥੇ ਖੜੇ ਆ। ਇੱਥੋਂ ਸਾਰਾ ਇਲਾਕਾ ਡੁੱਬਿਆ ਪਿਆ ਹੈ ਤੇ ਅੱਜ ਉਹਨੇ ਤਰਪਾਲਾਂ, ਪੀਣ ਵਾਲਾ ਪਾਣੀ ਤੇ ਰਾਸ਼ਨ, ਸਾਰੀਆਂ ਚੀਜ਼ਾਂ ਟਰੱਕ ਲੈ ਕੇ ਆਏ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਅੱਜ ਸਮੁੱਚੇ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਜਿੰਨੀਆਂ ਵਪਾਰੀ ਐਸੋਸੀਏਸ਼ਨ ਹੈ ਤੇ ਬਾਕੀ ਹੋਰ ਜਿੰਨੀਆਂ ਐਸੋਸੀਏਸ਼ਨਸ ਹੈਗੀਆਂ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਜਿਹਦਾ ਜਿੰਨਾ ਸਾਧਨ ਬਣਦਾ ਹੈ, ਆਪਾਂ ਮਦਦ ਕਰੀਏ। ਜੇ ਤੁਹਾਨੂੰ ਐਸਜੀਪੀਸੀ ਬਹੁਤ ਜ਼ਿਆਦਾ ਮਦਦ ਕਰ ਰਹੀ ਹੈ, ਜੇ ਕਿ ਤੁਹਾਨੂੰ ਪਤਾ ਅ, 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 ਤੁਸੀਂ ਚਾਹੁੰਦੇ ਹੋ ਕਿ ਕਿੱਥੇ ਭੇਜੀਏ ਸਮਾਨ, ਤੁਸੀਂ ਐਸਜੀਪੀਸੀ।